ਤੂੰ ਹੀ ਤੂੰ ਹੀ ਵਾਲੇ ਪਾ ਦੇ ਤੂੰ ਗੁੰਜਾਰੇ, ਖੁਦ ਨੂੰ ਮਿਟਾ ਕੇ ਅੰਦਰੋਂ। ਤੂੰ ਹੀ ਤੂੰ ਹੀ ਵਾਲੇ ਪਾ ਦੇ ਗੁੰਜਾਰੇ, ਖੁਦ ਨੂੰ ਮਿਟਾ ਦੇ ਅੰਦਰੋਂ। ਜੇ ਤੂੰ ਕਰਨੇ ਨੇ ਖੁਦਾ ਦੇ ਦੀਦਾਰੇ, ਖੁਦ ਨੂੰ ਮਿਟਾ ਦੇ ਅੰਦਰੋਂ। ਜੇ ਤੂੰ ਕਰਨੇ ਨੇ ਖੁਦਾ ਦੇ ਦੀਦਾਰੇ, ਖੁਦੀ ਨੂੰ ਮਿਟਾ ਦੇ ਅੰਦਰੋਂ। ਜੇ ਤੂੰ ਚੜ੍ਹਨਾ ਹੈ ਇਸ਼ਕ ਦੀ ਪੌੜੀ, ਕਰਨਾ ਫਤੂਰ ਛੱਡ ਦੇ। ਜੇ ਤੂੰ ਚੜ੍ਹਨਾ ਹੈ ਇਸ਼ਕ ਦੀ ਪੌੜੀ, ਜੀ ਕਰਨਾ ਫਤੂਰ ਛੱਡ ਦੇ। ਜੇ ਤੂੰ ਵੜਨਾ ਹੈ ਸਾਈਂ ਵਾਲੇ ਵਿਹੜੇ, ਜੇ ਤੂੰ ਵੜਨਾ ਹੈ ਸਾਈਂ ਦੇ ਵਿਹੜੇ, ਹਉਮੈ ਦਾ ਸਰੂਰ ਛੱਡ ਦੇ। ਸ਼ੁੱਧ ਬਣ ਜਾ ਤੂੰ ਸੋਨੇ ਦੇ ਵਾਂਗੂ, ਬਣਨਾ ਮਨੂਰ ਛੱਡ ਦੇ। ਸ਼ੁਭ ਗੁਣਾਂ ਵਾਲੇ ਪੈਣ ਲਿਸ਼ਕਾਰੇ, ਖੁਦੀ ਨੂੰ ਮਿਟਾ ਦੇ ਅੰਦਰੋਂ। ਜੇ ਤੂੰ ਕਰਨੇ ਨੇ ਖੁਦਾ ਦੇ ਦੀਦਾਰੇ, ਖੁਦੀ ਨੂੰ ਮਿਟਾ ਦੇ ਅੰਦਰੋਂ। ਕਰਕੇ ਵਿਖਾਵੇ ਨਹੀਂ ਕਦੇ ਮਿਲਦਾ, ਦਿਲ ਤੋਂ ਪਿਆਰ ਕਰ ਲੈ।
ਕਰਕੇ ਵਿਖਾਵੇ ਨਹੀਂ ਕਦੇ ਮਿਲਦਾ, ਜੇ ਦਿਲ ਤੋਂ ਪਿਆਰ ਕਰ ਲੈ। ਹੀਰੇ ਮੋਤੀ ਸੋਨੇ ਦੇ ਨਾ ਭਾਅ ਤੁਲਦਾ, ਹੀਰੇ ਮੋਤੀ ਸੋਨੇ ਦੇ ਨਾ ਭਾਅ ਤੁਲਦਾ, ਜੇ ਦਿਲ ਦਾ ਵਪਾਰ ਕਰ ਲੈ। ਮੋਹ ਹੈ ਜੱਗ ਵਾਲਾ ਪੈਣਾ ਤੈਨੂੰ ਛੱਡਣਾ, ਮੋਹ ਜੱਗ ਵਾਲਾ ਪੈਣਾ ਤੈਨੂੰ ਛੱਡਣਾ, ਪਹਿਲਾਂ ਤੂੰ ਵਿਚਾਰ ਕਰ ਲੈ। ਮੇਰ ਤੇਰ ਵੱਲੋਂ ਕਰ ਜਾ ਕਿਨਾਰੇ, ਜੀ ਮੇਰ ਤੇਰ ਵੱਲੋਂ ਕਰ ਜਾ ਕਿਨਾਰੇ, ਖੁਦੀ ਨੂੰ ਮਿਟਾ ਦੇ ਅੰਦਰੋਂ। ਜੇ ਤੂੰ ਕਰਨੇ ਨੇ ਸਾਹਿਬਾਂ ਦੇ ਦੀਦਾਰੇ, ਖੁਦੀ ਨੂੰ ਮਿਟਾ ਦੇ ਅੰਦਰੋਂ। ਜੇ ਤੂੰ ਕਰਨੇ ਨੇ ਖੁਦਾ ਦੇ ਦੀਦਾਰੇ, ਖੁਦੀ ਨੂੰ ਮਿਟਾ ਦੇ ਅੰਦਰੋਂ। ਦਿਲੋਂ ਕੱਢ ਕੇ ਤੂੰ ਹਉਮੈ ਵਾਲਾ ਕੰਡਾ, ਜੀ ਦਿਲੋਂ ਕੱਢ ਕੇ ਤੂੰ ਹਉਮੈ ਵਾਲਾ ਕੰਡਾ, ਉਸ ਦਾ ਹੀ ਨੂਰ ਬਣ ਜਾ। ਦਿਲੋਂ ਕੱਢ ਕੇ ਤੂੰ ਹਉਮੈ ਵਾਲਾ ਕੰਡਾ, ਉਸ ਦਾ ਹੀ ਨੂਰ ਬਣ ਜਾ। ਉਹਦੇ ਨੇੜੇ ਨੇੜੇ ਢੁਕਣਾ ਜੇ ਚਾਹਵੇਂ, ਕੱਚੋਂ ਕੋਹੇ ਨੂਰ ਬਣ ਜਾ।
ਉਹਦੇ ਨੇੜੇ ਨੇੜੇ ਢੁਕਣਾ ਜੇ ਚਾਹਵੇਂ, ਕੱਚੋਂ ਕੋਹੇ ਨੂਰ ਬਣ ਜਾ। ਜੇ ਲੁੱਟੀ ਤੂੰ ਮਿਲਾਪ ਦੇ ਨਜ਼ਾਰੇ, ਫੇਰ ਲੁੱਟੀਂ ਤੂੰ ਮਿਲਾਪ ਦੇ ਨਜ਼ਾਰੇ, ਖੁਦੀ ਨੂੰ ਮਿਟਾ ਦੇ ਅੰਦਰੋਂ। ਜੇ ਤੂੰ ਕਰਨੇ ਖੁਦਾ ਦੇ ਦੀਦਾਰੇ, ਖੁਦੀ ਨੂੰ ਮਿਟਾ ਦੇ ਅੰਦਰੋਂ। ਤੂੰ ਹੀ ਤੂੰ, ਤੂੰ ਹੀ ਤੂੰ ਵਾਲੇ ਪਾ ਦੇ ਤੂੰ ਗੁੰਜਾਰੇ, ਖੁਦੀ ਨੂੰ ਮਿਟਾ ਦੇ ਅੰਦਰੋਂ। ਜੀ ਖੁਦੀ ਨੂੰ ਮਿਟਾ ਦੇ ਅੰਦਰੋਂ, ਜੀ ਖੁਦੀ ਨੂੰ ਮਿਟਾ ਦੇ ਅੰਦਰੋਂ, ਖੁਦੀ ਨੂੰ ਮਿਟਾ ਦੇ ਅੰਦਰੋਂ।